ਮੇਰੀ ਪੁਰਜੋਰ ਮੰਗ ਆ ਸਰਕਾਰ, ਇਹ ਪੁਲ ਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ। ਲੋਕਾਂ ਦੀ ਬਹੁਤ ਜ਼ਿਆਦਾ ਵੱਡੀ ਮੁੱਖ ਮੰਗ ਵਾ। ਤੇ ਦਿਨ ਆ ਰਹੇ ਆ, ਬਾਰਿਸ਼ ਰੋਜ਼ ਆ ਜਾਂਦੀ ਆ, ਲੋਕਾਂ ਨੂੰ ਇੰਨੀ ਤੰਗੀ ਆਉਂਦੀ ਆ ਕਿ ਘੱਟ ਤੋਂ ਘੱਟ 50 ਪਿੰਡਾਂ ਨੂੰ ਪੁਲ ਜੁੜਦਾ ਵਾ। ਸਕੂਲਾਂ ਦੇ ਬੱਚੇ, ਘੱਟ ਤੋਂ ਘੱਟ 50 ਗੱਡੀਆਂ ਰੋਜ਼ ਬੱਸਾਂ ਇੱਥੋਂ ਦੀ ਲੰਘਦੀਆਂ, ਪਰ ਕੋਈ ਇਹਦੀ ਸਾਰ ਨਹੀਂ ਲੈ ਰਿਹਾ।
ਤਾਂ ਵਿਖੇ ਮੌਜੂਦ ਹਾਂ, ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਪਿੰਡ ਦੇ ਮੁੱਖ ਰਸਤੇ ਦੇ ਉੱਪਰ ਇੱਕ ਡਰੇਨ ਦਾ ਪੁਲ ਜਿਹੜਾ ਉਹ ਬਣਨ ਜਾ ਰਿਹਾ ਹੈ। ਤਾਂ ਪਿਛਲੇ ਲੰਬੇ ਸਮੇਂ ਤੋਂ ਇਹ ਪੁਲ ਜਿਹੜਾ ਉਸਾਰੀ ਅਧੀਨ ਹੈ, ਪਰ ਕਈ ਮਹੀਨਿਆਂ ਤੋਂ ਇਹ ਪੁਲ ਜਿਹੜਾ ਹੈ ਜਿਉਂ ਦਾ ਤਿਉਂ ਹੀ ਇਸ ਦਾ ਕੰਮ ਰੁਕਿਆ ਹੈ। ਤਾਂ ਪਿੰਡ ਦੇ ਜਿਹੜੇ ਮੋਹਤਬਰ ਲੋਕ ਨੇ, ਇੱਥੋਂ ਦੇ ਹੋਰ ਪਿੰਡਾਂ ਦੇ ਵੀ ਲੋਕ ਅੱਜ ਇੱਥੇ ਮੌਜੂਦ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਇਸ ਪੁਲ ਦੇ ਨਾ ਬਣਨ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਨੇ ਉਹ ਉਠਾਏ ਜਾ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮਸਲਾ। ਸਰ, ਕੀ ਮਸਲਾ ਜੀ ਅੱਜ ਇੱਥੇ?
ਸਾਡੇ ਪੁਲ ਨੂੰ ਆ, ਸਾਡਾ ਪੁਲ ਵਾ, ਆ ਦੇਖੋ ਤੁਸੀਂ, ਇਹਨੂੰ 5 ਮਹੀਨੇ ਹੋ ਗਏ ਇਹਦਾ ਉਦਘਾਟਨ ਕੀਤਾ, ਇਹਦਾ ਠੇਕੇਦਾਰ ਵੀ ਭੱਜ ਗਿਆ ਤੇ ਨਾ ਇਹਦਾ ਕੋਈ ਕੰਮ ਚਾਲੂ ਆ। ਠੇਕੇਦਾਰ ਨੂੰ ਚਾਰ ਪੰਜ ਵਾਰਾਂ ਫੋਨ ਕਰਕੇ ਕਿਹਾ, ਅਜੇ ਕਿ ਠੇਕੇਦਾਰ ਦੀ ਡਿਊਟੀ ਹੁੰਦੀ ਹੈ ਵੀ ਜਦੋਂ ਵੀ ਕੋਈ ਪੁਲ ਜਾਂ ਸੜਕ ਬਣਾਉਣੀ ਆ ਤੇ ਸੋਲਨ ਬਣਾ ਕੇ, ਸੋਲਨ ਦਾ ਰਸਤੇ ਤੇ ਸੋਲਨ ਲਾ ਕੇ ਤੇ ਰਸਤਾ ਚਾਲੂ ਕਰਨਾ। ਦਾ ਪਿੰਡ ਵਾਸੀਆਂ ਨੂੰ ਇੰਨੀ ਪਰੇਸ਼ਾਨੀ ਆ। ਸਾਡੇ ਆ ਗੱਡੀਆਂ ਵੇਖੋ, ਗੱਡੀਆਂ ਤੇ ਮਾਰੋ ਕੈਮਰਾ, ਗੱਡੀਆਂ ਵਾਲੇ ਨਿੱਕੇ ਨਿੱਕੇ ਬੱਚੇ, ਸਕੂਲਾਂ ਦੀਆਂ ਗੱਡੀਆਂ ਇੱਥੋਂ ਜਾਂਦੀਆਂ, ਇੰਨੀਆਂ ਤੰਗ ਪਰੇਸ਼ਾਨੀਆਂ। ਸਾਡੇ ਪਿੰਡ ਦਾ ਚੇਅਰਮੈਨ ਵਾ, ਪਰ ਸਾਡੇ ਪਿੰਡ ਦਾ ਪੁਲ ਨਹੀਂ ਬਣਿਆ ਤੇ ਲਾਂਭਲੀਆਂ ਸੜਕਾਂ ਜਿੰਨੀਆਂ ਵੀ ਆ ਉਹ ਮਗਰੋਂ ਲੱਗ ਕੇ ਪਹਿਲਾਂ ਬਣ ਗਈਆਂ। 18 ਫੁੱਟ ਸੜਕ ਵਾ, ਇਹਦਾ ਉਦਘਾਟਨ ਕੀਤਾ ਵਾ, 6 ਮਹੀਨੇ ਹੋ ਗਏ, ਇਹਦਾ ਕੋਈ ਮਾਂ ਨਹੀਂ, ਕੋਈ ਪਿਓ ਨਹੀਂ। ਮੇਰੀ ਪੁਰਜੋਰ ਮੰਗ ਵਾ ਸਰਕਾਰ, ਇਹ ਪੁਲ ਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ। ਲੋਕਾਂ ਦੀ ਬਹੁਤ ਜ਼ਿਆਦਾ ਵੱਡੀ ਮੁੱਖ ਮੰਗ ਵਾ, ਕਿਉਂ ਲੋਕ ਉਧਰੋਂ ਗਾੜੀ ਮੀਂਹ ਦੇ ਦਿਨ ਆ ਰਹੇ ਆ, ਬਾਰਿਸ਼ ਰੋਜ਼ ਆ ਜਾਂਦੀ ਆ, ਲੋਕਾਂ ਨੂੰ ਇੰਨੀ ਤੰਗੀ ਆਉਂਦੀ ਆ ਕਿ ਘੱਟ ਤੋਂ ਘੱਟ 50 ਪਿੰਡਾਂ ਨੂੰ ਪੁਲ ਜੁੜਦਾ ਵਾ। ਸਾਡੇ ਸਾਹਮਣੇ ਡੇਅਰੀ ਆ, ਸੁਸਾਇਟੀ ਆ ਚੌਂ ਪੰਜਾਂ ਪਿੰਡਾਂ ਦੀ, ਉੱਥੇ ਦੁੱਧ ਲੈ ਕੇ ਘੱਟ ਤੋਂ ਘੱਟ ਸਵੇਰੇ ਘੱਟ ਤੋਂ ਘੱਟ 200 ਜੀ ਰੋਜ਼ ਸਾਈਕਲਾਂ ਮੋਟਰਸਾਈਕਲਾਂ ਤੇ ਆਉਂਦਾ। ਸਕੂਲਾਂ ਦੇ ਬੱਚੇ, ਘੱਟ ਤੋਂ ਘੱਟ 50 ਗੱਡੀਆਂ ਰੋਜ਼ ਬੱਸਾਂ ਇੱਥੋਂ ਦੀ ਲੰਘਦੀਆਂ, ਪਰ ਕੋਈ ਇਹਦੀ ਸਾਰ ਨਹੀਂ ਲੈ ਰਿਹਾ। ਕੋਈ ਵੀ ਗੱਲ ਹੁੰਦੀ ਆ ਸਾਡੇ ਪਿੰਡ 'ਚ, ਚੇਅਰਮੈਨ ਜਾਂਦਾ ਵਾ ਤੇ ਜਾ ਕੇ ਟੱਕ ਲਾ ਕੇ ਤੇ ਵੀਡੀਓ ਪਾਉਂਦਾ, ਪਰ ਜਿਹੜਾ ਆਪਣੇ ਪਿੰਡ ਦਾ ਕੋਈ ਕੰਮ ਨਹੀਂ ਹੋ ਰਿਹਾ। ਅਸੀਂ ਤਾਂ ਸਰਕਾਰ ਗਾੜੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਗਾੜੀ ਬੇਨਤੀ ਕਰਦੇ ਹਾਂ। ਪ੍ਰਸ਼ਾਸਨ ਨੂੰ ਮੈਂ ਪੰਜ ਚਾਰ ਵਾਰ ਐਕਸੀਅਨ ਨੂੰ ਕਹਿ ਚੁੱਕਾ ਕਿ ਜੇ ਨਹੀਂ ਤੁਹਾਡੇ ਕੋਲ ਪੁਲ ਬਣਦਾ ਤਾਂ ਸੋਲਨ ਲਾ ਕੇ ਰਸਤਾ ਹੀ ਕੱਚਾ ਲੋਕਾਂ ਦੇ ਲੰਘਣ ਵਾਸਤੇ ਬਣਾ ਦਿਓ, ਪਰ ਕੋਈ ਕਿਸੇ ਨੇ ਧਿਆਨ ਨਹੀਂ ਦਿੱਤਾ। ਪ੍ਰਸ਼ਾਸਨ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤਾ ਪਿਆ।
ਤਾਂ ਬਿਲਕੁਲ ਵੱਡੇ ਰੋਹ ਦੇ ਨਾਲ ਲੋਕ ਗੱਲ ਕਰ ਰਹੇ ਨੇ। ਤਸਵੀਰ ਤੁਹਾਨੂੰ ਇੱਕ ਵਾਰੀ ਪੁਲ ਦੀ ਵਿਖਾ ਦਿੰਦੇ ਹਾਂ ਕਿ ਪੁਰਾਣੇ ਲੰਬੇ ਸਮੇਂ ਤੋਂ ਇਹ ਪੁਲ ਜਿਹੜਾ ਹੈ ਉਹ ਬਣ ਰਿਹਾ ਹੈ, ਤਾਂ ਲੇਕਿਨ ਇਸ ਪੁਲ ਦੇ ਬਣ ਕੇ ਤਿਆਰ ਨਾ ਹੋਣ ਦਾ ਕਰਕੇ ਅੱਜ ਲੋਕ ਇੱਥੇ ਇਕੱਠੇ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਆਪਣੀਆਂ ਮੁਸ਼ਕਲਾਂ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਨੇ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar. ਉੱਤਾਂ ਵਿਖੇ ਮੌਜੂਦ ਹਾਂ, ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਪਿੰਡ ਦੇ ਮੁੱਖ ਰਸਤੇ ਦੇ ਉੱਪਰ ਇੱਕ ਡਰੇਨ ਦਾ ਪੁਲ ਜਿਹੜਾ ਉਹ ਬਣਨ ਜਾ ਰਿਹਾ ਹੈ। ਤਾਂ ਪਿਛਲੇ ਲੰਬੇ ਸਮੇਂ ਤੋਂ ਇਹ ਪੁਲ ਜਿਹੜਾ ਉਸਾਰੀ ਅਧੀਨ ਹੈ, ਪਰ ਕਈ ਮਹੀਨਿਆਂ ਤੋਂ ਇਹ ਪੁਲ ਜਿਹੜਾ ਹੈ ਜਿਉਂ ਦਾ ਤਿਉਂ ਹੀ ਇਸ ਦਾ ਕੰਮ ਰੁਕਿਆ ਹੈ। ਤਾਂ ਪਿੰਡ ਦੇ ਜਿਹੜੇ ਮੋਹਤਬਰ ਲੋਕ ਨੇ, ਇੱਥੋਂ ਦੇ ਹੋਰ ਪਿੰਡਾਂ ਦੇ ਵੀ ਲੋਕ ਅੱਜ ਇੱਥੇ ਮੌਜੂਦ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਇਸ ਪੁਲ ਦੇ ਨਾ ਬਣਨ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਨੇ ਉਹ ਉਠਾਏ ਜਾ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮਸਲਾ। ਸਰ, ਕੀ ਮਸਲਾ ਜੀ ਅੱਜ ਇੱਥੇ?
ਸਾਡੇ ਪੁਲ ਨੂੰ ਆ, ਸਾਡਾ ਪੁਲ ਵਾ, ਆ ਦੇਖੋ ਤੁਸੀਂ, ਇਹਨੂੰ 5 ਮਹੀਨੇ ਹੋ ਗਏ ਇਹਦਾ ਉਦਘਾਟਨ ਕੀਤਾ, ਇਹਦਾ ਠੇਕੇਦਾਰ ਵੀ ਭੱਜ ਗਿਆ ਤੇ ਨਾ ਇਹਦਾ ਕੋਈ ਕੰਮ ਚਾਲੂ ਆ। ਠੇਕੇਦਾਰ ਨੂੰ 4-5 ਵਾਰਾਂ ਫੋਨ ਕਰਕੇ ਕਿਹਾ, ਅਜੇ ਕਿ ਠੇਕੇਦਾਰ ਦੀ ਡਿਊਟੀ ਹੁੰਦੀ ਹੈ ਵੀ ਜਦੋਂ ਵੀ ਕੋਈ ਪੁਲ ਜਾਂ ਸੜਕ ਬਣਾਉਣੀ ਆ ਤੇ ਸੋਲਨ ਬਣਾ ਕੇ, ਸੋਲਨ ਦਾ ਆਹ ਰਸਤੇ ਤੇ ਸੋਲਨ ਲਾ ਕੇ ਤੇ ਰਸਤਾ ਚਾਲੂ ਕਰਨਾ। ਦਾ ਪਿੰਡ ਵਾਸੀਆਂ ਨੂੰ ਇੰਨੀ ਪਰੇਸ਼ਾਨੀ ਆ। ਸਾਡੇ ਆ ਗੱਡੀਆਂ ਵੇਖੋ, ਗੱਡੀਆਂ ਤੇ ਮਾਰੋ ਕੈਮਰਾ, ਗੱਡੀਆਂ ਵਾਲੇ ਨਿੱਕੇ ਨਿੱਕੇ ਬੱਚੇ, ਸਕੂਲਾਂ ਦੀਆਂ ਗੱਡੀਆਂ ਇੱਥੋਂ ਜਾਂਦੀਆਂ, ਇੰਨੀਆਂ ਤੰਗ ਪਰੇਸ਼ਾਨੀਆਂ। ਸਾਡੇ ਪਿੰਡ ਦਾ ਚੇਅਰਮੈਨ ਵਾ, ਪਰ ਸਾਡੇ ਪਿੰਡ ਦਾ ਪੁਲ ਨਹੀਂ ਬਣਿਆ ਤੇ ਲਾਂਭਲੀਆਂ ਸੜਕਾਂ ਜਿੰਨੀਆਂ ਵੀ ਆ ਉਹ ਮਗਰੋਂ ਲੱਗ ਕੇ ਪਹਿਲਾਂ ਬਣ ਗਈਆਂ। 18 ਫੁੱਟ ਸੜਕ ਵਾ, ਇਹਦਾ ਉਦਘਾਟਨ ਕੀਤਾ ਵਾ, 6 ਮਹੀਨੇ ਹੋ ਗਏ, ਇਹਦਾ ਕੋਈ ਮਾਂ ਨਹੀਂ, ਕੋਈ ਪਿਓ ਨਹੀਂ। ਮੇਰੀ ਪੁਰਜੋਰ ਮੰਗ ਵਾ ਸਰਕਾਰ, ਇਹ ਪੁਲ ਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ। ਲੋਕਾਂ ਦੀ ਬਹੁਤ ਜ਼ਿਆਦਾ ਵੱਡੀ ਮੁੱਖ ਮੰਗ ਵਾ, ਕਿਉਂ ਲੋਕ ਉਧਰੋਂ ਗਾੜੀ ਮੀਂਹ ਦੇ ਦਿਨ ਆ ਰਹੇ ਆ, ਬਾਰਿਸ਼ ਰੋਜ਼ ਆ ਜਾਂਦੀ ਆ, ਲੋਕਾਂ ਨੂੰ ਇੰਨੀ ਤੰਗੀ ਆਉਂਦੀ ਆ। ਇਹ ਘੱਟ ਤੋਂ ਘੱਟ 50 ਪਿੰਡਾਂ ਨੂੰ ਪੁਲ ਜੁੜਦਾ ਵਾ। ਸਾਡੇ ਸਾਹਮਣੇ ਡੇਅਰੀ ਆ, ਸੁਸਾਇਟੀ ਆ ਚੌਂ ਪੰਜਾਂ ਪਿੰਡਾਂ ਦੀ, ਉੱਥੇ ਦੁੱਧ ਲੈ ਕੇ ਘੱਟ ਤੋਂ ਘੱਟ ਸਵੇਰੇ ਸਵੇਰ ਤੋਂ ਸਵੇਰੇ ਘੱਟ ਤੋਂ ਘੱਟ 200 ਜੀ ਰੋਜ਼ ਸਾਈਕਲਾਂ ਮੋਟਰਸਾਈਕਲਾਂ ਤੇ ਆਉਂਦਾ। ਸਕੂਲਾਂ ਦੇ ਬੱਚੇ ਘੱਟ ਤੋਂ ਘੱਟ 50 ਗੱਡੀਆਂ ਰੋਜ਼ ਬੱਸਾਂ ਇੱਥੋਂ ਦੀ ਲੰਘਦੀਆਂ, ਪਰ ਕੋਈ ਇਹਦੀ ਸਾਰ ਨਹੀਂ ਲੈ ਰਿਹਾ। ਕੋਈ ਵੀ ਗੱਲ ਹੁੰਦੀ ਆ ਸਾਡੇ ਪਿੰਡ 'ਚ, ਚੇਅਰਮੈਨ ਜਾਂਦਾ ਵਾ ਤੇ ਜਾ ਕੇ ਟੱਕ ਲਾ ਕੇ ਤੇ ਵੀਡੀਓ ਪਾਉਂਦਾ, ਪਰ ਜਿਹੜਾ ਆਪਣੇ ਪਿੰਡ ਦਾ ਕੋਈ ਕੰਮ ਨਹੀਂ ਹੋ ਰਿਹਾ। ਅਸੀਂ ਤਾਂ ਸਰਕਾਰ ਗਾੜੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਗਾੜੀ ਬੇਨਤੀ ਕਰਦੇ ਹਾਂ। ਪ੍ਰਸ਼ਾਸਨ ਨੂੰ ਮੈਂ ਪੰਜ ਚਾਰ ਵਾਰ ਐਕਸੀਅਨ ਨੂੰ ਕਹਿ ਚੁੱਕਾ ਕਿ ਜੇ ਨਹੀਂ ਤੁਹਾਡੇ ਕੋਲ ਪੁਲ ਬਣਦਾ ਜਾਂ ਸੋਲਨ ਲਾ ਕੇ ਰਸਤਾ ਹੀ ਕੱਚਾ ਲੋਕਾਂ ਦੇ ਲੰਘਣ ਵਾਸਤੇ ਬਣਾ ਦਿਓ, ਪਰ ਕੋਈ ਕਿਸੇ ਨੇ ਧਿਆਨ ਨਹੀਂ ਦਿੱਤਾ। ਪ੍ਰਸ਼ਾਸਨ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤਾ ਪਿਆ।
ਤਾਂ ਬਿਲਕੁਲ ਵੱਡੇ ਰੋਹ ਦੇ ਨਾਲ ਲੋਕ ਗੱਲ ਕਰ ਰਹੇ ਨੇ। ਤਸਵੀਰ ਤੁਹਾਨੂੰ ਇੱਕ ਵਾਰੀ ਪੁਲ ਦੀ ਵਿਖਾ ਦਿੰਦੇ ਆ ਕਿ ਪੁਰਾਣੇ ਲੰਬੇ ਸਮੇਂ ਤੋਂ ਇਹ ਪੁਲ ਜਿਹੜਾ ਹੈ ਉਹ ਬਣ ਰਿਹਾ ਹੈ, ਤਾਂ ਲੇਕਿਨ ਇਸ ਪੁਲ ਦੇ ਬਣ ਕੇ ਤਿਆਰ ਨਾ ਹੋਣ ਦਾ ਕਰਕੇ ਅੱਜ ਲੋਕ ਇੱਥੇ ਇਕੱਠੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਆਪਣੀਆਂ ਮੁਸ਼ਕਲਾਂ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਨੇ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.